ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਤੇ ਜਿਹੜੀ ਅੱਜ ਦੀ ਮੈਂ ਵੀਡੀਓ ਬਣਾਉਣ ਜਾ ਰਹੀ ਹਾਂ, ਮੈਂ ਥੋੜ੍ਹੀ ਜਿਹੀ ਰਸੋਈ ਦੀ ਸਫਾਈ ਕਰਦੀ ਸੀ ਤੇ ਮੈਂ ਸੋਚਿਆ ਚਲੋ ਕੁਛ ਕੁ ਗੱਲਾਂ ਕਰਦੀ ਹਾਂ ਤੁਹਾਡੇ ਨਾਲ ਸਾਂਝੀਆਂ। ਤੇ ਜਿਵੇਂ ਤੁਹਾਡੇ ਕੁਛ ਖਾਸ ਦੋਸਤ ਮਿੱਤਰ, ਤੁਹਾਡੀਆਂ ਸਹੇਲੀਆਂ ਜਾਂ ਰਿਸ਼ਤੇਦਾਰ ਜਿਹੜੇ ਆ ਨਾ, ਤੁਹਾਡੇ ਨਾਲ ਰਹਿ ਕੇ ਥੋੜ੍ਹਾ ਜਿਹਾ ਲੋ ਫੀਲ ਕਰਾਉਂਦੇ ਆ, ਤੇ ਅੱਗੇ ਤੁਹਾਡੇ ਤੇ ਹੈ ਵੀ ਤੁਸੀਂ ਉਹਨਾਂ ਦੀਆਂ ਗੱਲਾਂ 'ਚ ਆ ਕੇ ਖੁਦ ਨੂੰ ਡੀਮੋਟੀਵੇਟ ਕਰਨਾ, ਲੋ ਫੀਲ ਕਰਨਾ ਜਾਂ ਉਹਨਾਂ ਦੀਆਂ ਗੱਲਾਂ ਨੂੰ ਇਗਨੋਰ ਕਰਕੇ ਜੋ ਹੈ ਉਹਦੇ 'ਚ ਖੁਸ਼ ਰਹਿਣਾ। ਚਲੋ ਜੀ, ਕਰਦੇ ਹਾਂ ਗੱਲਾਂ। ਤੇ ਆਹ ਦੇਖ ਲੈ ਕੁੜੇ, ਨਿੱਕੀਆਂ ਨਿੱਕੀਆਂ ਡੱਬੀਆਂ ਛੋਟੀਆਂ ਛੋਟੀਆਂ, ਉਹਦਾ ਮੈਂ ਲਾਹਾ ਕਰ ਲੈਂਦੀ ਹਾਂ ਵੀ ਮਨਾ ਦਸ ਦਸ ਰੁਪਈਏ ਦੀਆਂ ਹੈ ਨਾ ਜਾਂ ਸੌ ਦੀਆਂ ਪੰਜ ਹੈ, ਲੈ ਤਾਂ ਆਉਂਦੀ ਹਾਂ। ਫਿਰ ਮੈਂ ਸੋਚਦੀ ਹਾਂ ਮਨਾ ਮੈਂ ਇਹ 'ਚ ਸਮਾਨ ਕੀ ਪਾਉਂਗੀ, ਸਾਫ਼ ਕਰਨੀਆਂ ਬਹੁਤ ਔਖੀਆਂ। ਫਿਰ ਮੈਂ ਸੋਚਦੀ ਹਾਂ ਵੀ ਚਲੋ ਕੋਈ ਨਹੀਂ, ਕਦੇ ਤਾਂ ਕੋਈ ਸਮਾਨ ਹੋਊਗਾ ਹੀ, ਪਾਵਾਂਗੇ ਹੈ ਨਾ ਇਹਦੇ 'ਚ ਮਾੜਾ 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 ਸਮਾਨ, ਮਾੜਾ ਮਾੜਾ ਸਮਾਨ। ਹੁਣ ਜਿਵੇਂ ਲੌਂਗ ਲੈ ਜੀ ਮਾੜੀ ਜਿਹੀ, ਮੈਂ ਭੈਣੇ ਤੂੰ ਲੈ ਲਈਆਂ ਤੇ ਸਸਤਾ ਜਿਹਾ ਦੇਖ ਕੇ ਖਰੀਦ ਲਈਆਂ। ਤੇ ਮੇਰਾ ਮੁੰਡਾ ਬੋਲਦਾ, ਕਹਿੰਦਾ ਮੰਮੀ ਇਹ ਤਾਂ ਇਕੱਲਾ ਰੰਗ ਹੀ ਹੈ। ਹੂੰ ਤੇ ਇਹਦੇ 'ਚ ਕਹਿੰਦਾ ਖੁਸ਼ਬੂ ਖਸ਼ਬੂ ਤਾਂ ਆਉਂਦੀ ਨਹੀਂ। ਵੀ ਮੈਂ ਕਿਹਾ ਖੁਸ਼ਬੂ ਕੌਣ ਦੇਖਦਾ, ਡੱਬਾ ਭਰਿਆ ਹੋਣਾ ਚਾਹੀਦਾ, ਡੱਬੇ 'ਚ ਚੀਜ਼ ਹੋਣੀ ਚਾਹੀਦੀ ਹੈ ਭਾਈ, ਖੁਸ਼ਬੂ ਕੋਈ ਨਹੀਂ ਦੇਖਦਾ, ਅਗਲਾ ਰੰਗਾਂ ਕੰਨੀ ਹੋ ਜਾਂਦਾ ਕਿ ਨਹੀਂ ਬਈ। ਆਹ ਵੀ ਸੁੱਕ ਗਏ ਕੱਪ ਕੱਪੀਆਂ, ਇਹਨਾਂ 'ਚ ਨਾ ਇਕੱਲੀ ਚਾਹ ਪੀਣੀ ਸੌਖੀ ਆ ਧਰਮ ਨਾਲ, ਤੇ ਸਾਫ਼ ਕਰਨੇ ਆਹ ਡੰਡੀਆਂ ਜਿਹੀਆਂ ਬਹੁਤ ਔਖੇ ਆ। ਜਿਹੜੇ ਆਹ ਡੱਬੇ ਪਏ ਆ, ਇਹ ਡੱਬਿਆਂ ਦੀ ਉਹ ਬਾਹਰਲੇ ਪਏ ਡੱਬਿਆਂ ਨਾਲ ਬਣਦੀ ਨਹੀਂ ਹੈਗੀ। ਆਹ ਦੇਖੋ ਤੁਸੀਂ ਹਨਾ, ਤੇ ਇਹ ਭਈ ਢੱਕਣ ਇਹਦਾ ਨਾ ਕਿਤੇ ਟੁੱਟ ਗਿਆ, ਬਹੁਤ ਸਾਲਾਂ ਦੇ ਡੱਬੇ ਇਹ, ਤੇ ਇਹਦਾ ਢੱਕਣ ਜਦੋਂ ਟੁੱਟ ਗਿਆ ਤੇ ਭਈ ਮੈਂ ਇਹਦੇ ਤੇ ਥਾਲੀ ਮੁੱਧੀ ਮਾਰਤੀ, ਮਾਮਾ ਨਾ ਹੁਣ ਡੱਬਾ ਥੋੜ੍ਹਾ ਸਿੱਟਣਾ ਹੈ ਕਿ ਨਹੀਂ, ਤੇ ਆਪਾਂ ਐਂ ਕੀਤਾ, ਇਹਦਾ ਢੱਕਣ ਵੀ ਟੁੱਟ ਗਿਆ ਭਾਈ, ਤੇ ਮੇਰੇ ਕੋਲ ਇਕੱਲਾ ਢੱਕਣ ਸਾਂਭਿਆ ਪਿਆ ਸੀ ਚਾਹ ਵਾਲੇ ਪਤੀਲੇ ਦਾ, ਉਹ ਆਪਾਂ ਇਹ 'ਤੇ ਟਿਕਾਤਾ। ਮੇਰੀ ਹਰ ਇੱਕ ਵੀਡੀਓ ਪਿੱਛੇ ਮੇਰੀ ਆਹ ਦੇਖੋ ਪਲਾਸਟਿਕ ਨਾਲ ਸਟੀਲ ਜ਼ਰੂਰੀ ਹੈ, ਹੁਣ ਅਗਲਾ ਇਹ ਨਹੀਂ ਕਹਿ ਸਕਦਾ ਪਲਾਸਟਿਕ ਦੇ ਡੱਬੇ ਡੱਬਿਆਂ 'ਚ ਸਮਾਨ ਰੱਖਦੀ ਹੈ। ਚਲੋ ਹੁਣ ਆਪਾਂ ਚਿਣਦੇ ਹਾਂ ਸਾਰਾ ਸਮਾਨ। ਆ ਆ ਗਿਆ ਲੈ ਪੜ੍ਹ ਕੇ ਵਿਹਲਾ, ਵਿਹਲਾ ਆ ਗਿਆ ਪੜ੍ਹ ਕੇ, ਵਿਹਲੇ ਆ ਗਿਆ ਪੜ੍ਹ ਕੇ। ਲੱਗਦਾ ਲੱਗਦਾ ਪਾਣੀ ਦਾ ਬੋਤਲ ਦਾ ਤੇ ਆਪ ਨੂੰ ਨਹੀਂ ਜੁੜਦਾ। ਸਬਜ਼ੀ ਕੱਟ ਵੀ ਆ ਕੇ ਆਲੂ ਬਣਾ ਕੇ ਦੇਵਾਂ ਪਕੌੜੇ ਪਾ ਕੇ। ਆਹ ਟੋਕਰੀ ਪਤਾ ਕਿਹੜੀ ਹੈ? ਇਹ ਟੋਕਰੀ ਹੈਗੀ ਹੈ ਜਦੋਂ ਕਾਟੋ ਛੋਟੀ ਜਿਹੀ ਹੁੰਦੀ ਸੀ ਤੇ ਉਹਨੂੰ ਗਿਫਟ ਕੀਤੀ ਸੀ। ਉਹ ਕੱਪੜਿਆਂ ਵਾਲੀ ਨਹੀਂ ਹੁੰਦੀ ਝੌਂਪੜੀ ਜੀ, ਝੌਂਪੜੀ ਜੀ, ਤੇ ਜਿਹ 'ਚ ਸਾਰੇ ਬੱਚਿਆਂ ਦੇ ਕੱਪੜੇ ਰੱਖੇ ਜਾਂਦੇ, ਉਦੋਂ ਚੱਲੀਆਂ ਚੱਲੀਆਂ ਹੀ ਸੀਗੀਆਂ ਉਦੋਂ। ਤੇ ਉਸ ਤੋਂ ਮਗਰੋਂ ਫਿਰ ਕਾਟੋ ਹੋ ਗਈ ਵੱਡੀ, ਉਹ ਸੱਚੀ ਕਾਟੋ ਬਣ ਗਈ, ਕੱਪੜੇ ਚਲਾ ਚਲਾ ਮਾਰੇ। ਟੋਕਰੀ ਦਾ ਪਤਾ ਗਾਹ ਆਪਾਂ ਚੱਕ ਕੇ ਲਾ ਲਈ ਰਸੋਈ ਨੂੰ। ਹੁਣ ਤੁਹਾਨੂੰ ਸਮਾਨ ਚਿਣ ਕੇ ਦਿਖਾਉਂਦੇ ਆ ਤੇ ਵੀ ਕੰਮ ਕਿੰਨੀ ਆਉਂਦੀ ਹੈ। ਲਓ ਜੀ, ਫਾਈਨਲੀ ਆਪਣੀ ਰਸੋਈ ਹੋ ਗਈ ਰੈਡੀ। ਤੇ ਦੇਖੋ ਜੀ, ਤੇ ਆਪਾਂ ਇੱਧਰ ਭਾਂਡੇ ਸਾਰੇ ਸੁੱਕਣੇ ਪਾ ਤੇ, ਮਤਲਬ ਸੁੱਕੀ ਜਾਂਦੇ ਆ, ਵੀ ਸੁੱਕਣਾ ਕੀ ਹੈ। ਤੇ ਆਹ ਦੇਖੋ ਜੀ, ਇਹ ਪਈਆਂ ਮੇਰੇ ਨਿੱਕੀਆਂ ਨਿੱਕੀਆਂ ਛੋਟੀਆਂ ਛੋਟੀਆਂ ਡੱਬੀਆਂ।
ਹਨਾ। ਤੇ ਇਹਨਾਂ 'ਚ ਸਮਾਨ ਤਾਂ ਮਾੜਾ ਮੋਟਾ ਘੱਟ ਹੀ ਹੈ, ਚੱਲ ਹੈਗਾ, ਮਤਲਬ ਖਾਲੀ ਨਹੀਂ ਹੈਗੀਆਂ ਵਿਚਾਰੀਆਂ। ਤੇ ਇਹ ਦੇਖੋ ਮੇਰੇ ਕੱਪ ਨਿੱਕੇ ਨਿੱਕੇ ਸੇਲਾਂ ਚੋਂ ਖਰੀਦੇ ਹੋਏ। ਤੇ ਦੇਖੋ ਉਸ ਟੋਕਰੀ ਦਾ ਬਿਹਤਰ ਇਸਤੇਮਾਲ ਹੁੰਦਾ ਹੋਇਆ, ਹਨਾ। ਕਈ ਮੈਨੂੰ ਨਾ ਮੇਰੀਆਂ ਭੈਣਾਂ ਵਿਚਾਰੀਆਂ ਕਹਿ ਦਿੰਦੀਆਂ, ਦੀਪੀ ਤੁਹਾਡੇ ਬਾਕਸ ਨਹੀਂ ਪਏ ਹੈਗੇ ਰਸੋਈ 'ਚ, ਜਿੱਦਾਂ ਕਿੱਦਾਂ ਲੱਕੜ ਦਾ ਕੰਮ ਹੋਇਆ ਨੀ ਗਾ, ਤੂੰ ਐਂ ਕਰ ਕੁਲਦੀਪ, ਡੱਬੇ 'ਚ ਨਾ ਉਹ ਕਰਵਾ ਲੈ ਦੋ ਚਾਰ, ਥੋੜ੍ਹੀ ਜਿਹੀ ਲੱਕੜ ਲੱਗੂਗੀ ਤੇ ਬਾਕਸ ਪਵਾ ਲੈ, ਹਨਾ। ਮੈਂ ਉਹਨਾਂ ਨੂੰ ਇੱਕ ਗੱਲ ਕਹਿਣੀ ਹੁੰਦੀ ਹੈ ਵੀ ਦੇਖੋ, ਜਾਂ ਤਾਂ ਸਲਾਹ ਦਿਆ ਨਾ ਕਰੋ, ਜੇ ਸਲਾਹ ਦਿੰਦੇ ਹੋ ਤਾਂ ਆਪਣੀ ਭੈਣ ਦੇ ਨਾਲ ਖੜਿਆ ਕਰੋ, ਥੋੜ੍ਹੇ ਬਹੁਤੇ ਪੈਸੇ ਦੇ ਦਿਆ ਕਰੋ ਤਾਂ ਕਿ ਉਹ ਕੰਮ ਕੰਪਲੀਟ ਹੋ ਜਾਏ, ਤੁਹਾਡੀ ਭੈਣ ਤੁਹਾਡੇ ਬਰਾਬਰ ਹੋ ਜਾਏ। ਤੇ ਦੂਸਰੀ ਗੱਲ, ਤੁਹਾਡੇ ਬਾਕਸ ਵਾਲੀ ਰਸੋਈ ਨਾਲੋਂ ਕੁਲਦੀਪ ਕੌਰ ਦੀ ਰਸੋਈ ਕਿਤੇ ਜ਼ਿਆਦਾ ਵਧੀਆ, ਕਿਉਂਕਿ ਤੁਹਾਡੇ ਬਾਕਸਾਂ 'ਚ ਨੱਚਦੇ ਨੇ ਕਾਕਰੋਚ, ਸੁੰਡ ਚੱਲਦੇ ਨੇ, ਮੈਨੂੰ ਪਤਾ ਹੈ, ਜਾਣਦੀ ਹਾਂ ਮੈਂ ਤੁਹਾਨੂੰ ਕਿੱਡੀ ਕੁ ਸਫਾਈ ਵਾਲੀ ਹੋ। ਉੱਪਰਲੀ ਸਫਾਈ ਕਿਹਨੇ ਦੇਖੀ ਹੈ, ਹਨਾ। ਚੱਲ ਜੇ ਵਿਚਾਰੇ ਸਾਹਮਣੇ ਪਏ ਐ, ਬਹਾਨੇ ਨਾਲ ਮੇਰੇ ਵਰਗੇ ਕੰਮ ਲੱਗ ਜਾਂਦੀ ਹੈ, ਸਾਫ਼ ਕਰ ਲੈਂਦੀ ਹੈ ਵੀ ਪਏ ਬੁਰੇ ਲੱਗਣਗੇ, ਹਨਾ। ਤੇ ਚਲੋ ਕੋਈ ਨਹੀਂ, ਬਣਾਵਾਂਗੇ, ਡੱਬੇ ਡੁੱਬੇ ਵੀ ਲਾਵਾਂਗੇ ਕੁੜੇ, ਕੋਈ ਨਹੀਂ, ਕਦੇ ਰਸੋਈ ਤਿਆਰ ਕਰਾਵਾਂਗੇ। ਤੇ ਫੇਰ ਕੁੜੇ ਥੋਤੋਂ ਊਂ ਨਹੀਂ ਜਰੀ ਜਾਣੀ। ਲੈ ਬੰਦਾ ਸਿਰ ਤੇ ਨਹੀਂ ਭੈਣੇ, ਪਤਾ ਨਹੀਂ ਕਿੱਥੋਂ ਪੈਸਾ ਆਉਂਦਾ, ਕਿਤੇ ਡੇਢ ਦੋ ਲੱਖ ਤੋਂ ਘੱਟ ਥੋੜ੍ਹਾ ਰਸੋਈ ਤਿਆਰ ਹੋ ਜਾਂਦੀ ਹੈ। ਹੁਣ ਕਹਿਣਗੀਆਂ ਬਾਹਲਾ ਪੈਸਾ ਨਹੀਂ ਖਰਚ ਹੁੰਦਾ, ਬਸ ਮਾੜਾ ਮੋਟਾ ਇੰਝ ਕਰਕੇ ਇੰਨਾ ਨਹੀਂ ਪੈਸਾ ਲੱਗਦਾ। ਫਿਰ ਕਹਿਣਗੀਆਂ ਇੰਨਾ ਪੈਸਾ ਲੱਗਦਾ। ਭਾਈ ਤੁਸੀਂ ਕਿਸੇ ਪਾਸੇ ਮਾਣ ਨਹੀਂ, ਪਰ ਮੈਂ ਤੁਹਾਡੀ ਸਾਰਿਆਂ ਦੀ ਮਾਂ ਏ, ਕੋਈ ਚੱਕਰ ਨਹੀਂ। ਜੇ ਤੁਸੀਂ ਮੱਚਣਾ ਤਾਂ ਆਪਾਂ ਮਚਾਈ ਜਾਵਾਂਗੇ, ਜੇ ਤੁਸੀਂ ਹੱਸਣਾ ਤਾਂ ਆਪਾਂ ਹਸਾਈ ਜਾਵਾਂਗੇ, ਹੈ ਨਾ। ਉਹ ਗੱਲ ਹੈ, ਆਪਾਂ ਦੇਖੋ ਕੋਈ ਐਡੇ ਤੁਹਾਡੇ ਦੁਸ਼ਮਣ ਤਾਂ ਹੈ ਨਹੀਂ, ਠੀਕ ਆ, ਤੁਸੀਂ ਹੋਵੋਗੇ ਮੰਨਦੇ ਹੋ, ਕੋਈ ਚੱਕਰ ਨਹੀਂ, ਆਪਾਂ ਰੱਬ ਦਾ ਬੰਦਾ ਮੰਨਦੇ ਤੁਹਾਨੂੰ ਸਾਰਿਆਂ ਨੂੰ, ਪਰ ਸਾੜ ਸਾੜ ਮਾਰਦੇ ਆ, ਜਾਨੋਂ ਤਾਂ ਨਹੀਂ ਮਾਰਦੇ ਕਿ ਨਹੀਂ ਕੁੜੇ। ਚਲੋ ਜੀ, ਆਪਾਂ ਐਸੇ ਤਰ੍ਹਾਂ ਤੁਹਾਨੂੰ ਹੱਸਦਿਆਂ ਨੂੰ ਹਸਾਉਂਦੇ ਰਹਾਂਗੇ ਤੇ ਮੱਚਦਿਆਂ ਨੂੰ ਮਚਾਉਂਦੇ ਰਹਾਂਗੇ। ਤੇ ਹੁਣ ਇਹ ਹੈਗਾ ਜੀ, ਜਿਹੜੀ ਘਰੇ ਮਲਾਈ ਨਹੀਂ ਇਕੱਠੀ ਹੋ ਜਾਂਦੀ, ਉਹਦੇ ਤੋਂ ਆਪਾਂ ਬਣਾਇਆ ਸੀ ਜੀ ਘਿਓ। ਹੁਣ ਆਪਾਂ ਪਤਾ ਕੀ ਕਰਾਂਗੇ, ਇਹਦਾ ਫਾਈਨਲ ਰਹਿ ਗਿਆ ਇੱਕ ਕੰਮ, ਇਹਨੂੰ ਗਰਮ ਕਰਕੇ ਲੱਸੀ ਦੀ ਲੱਸੀ ਤੇ ਘਿਓ ਦਾ ਘਿਓ ਹੋ ਜਾਊਗਾ, ਨਿਤਾਰ ਕੇ ਪਾ ਲਾਂਗੇ ਡੱਬੇ ਦੇ ਵਿੱਚ। ਤੇ ਉਧਰ ਪਏ ਨੇ ਜੀ ਤਿੰਨ ਆਲੂ, ਤਿੰਨ ਆਲੂ ਤੇ ਪੰਜ ਪਕੌੜੇ, ਗੰਢਾ ਦਾ ਟਮਾਟਰ ਤੇ ਦੋ ਹਰੀਆਂ ਮਿਰਚਾਂ ਪਾ ਕੇ ਆਪਾਂ ਜੱਗ ਪਾਣੀ ਦਾ ਉਹ ਵਾਲਾ ਪਾ ਕੇ ਬਣਾ ਲਾਂਗੇ ਦੋ ਟਾਈਮ ਦੀ ਤਰੀ ਵਾਲੀ ਸਬਜ਼ੀ। ਨਾਲ ਆਟਾ ਗੁੰਨ ਕੇ ਬਣਾਵਾਂਗੇ ਰੋਟੀ, ਤੇ ਫਿਰ ਨਹਾ ਕੇ ਜਦ ਨੂੰ ਅੱਜ ਮੇਰੀ ਕਾਟੋ ਆਏ ਹੈ, ਸ਼ਾਂਤੀ ਨਾਲ ਆਰਾਮ ਨਾਲ ਬਹਿ ਕੇ ਖਾਵਾਂਗੇ। ਚਲੋ ਜੀ, ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। Bye bye, Tata.